ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਆਪਾਂ ਨੂੰ ਸੋਹਣੇ ਸੋਹਣੇ ਕਰਦੇ ਨੇ ਕਮੈਂਟ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਆਪਾਂ ਬਣਾਉਣ ਲੱਗੇ ਜੀ ਸਹੰਜਣੇ ਦੇ ਫੁੱਲਾਂ ਦੀ ਸਬਜ਼ੀ ਭੁਰਜੀ। ਇਹਦੇ ਲਈ ਆਪਾਂ ਨੇ ਲਏ ਨੇ ਜੀ ਸਹੰਜਣੇ ਦੇ ਫੁੱਲ, ਵਿੱਚ ਨਾਲੇ ਆਪਾਂ ਲਈ ਹੈ ਜੀ ਪਾਲਕ, ਨਾਲੇ ਆਪਾਂ ਲਏ ਨੇ ਵਿੱਚ ਲਾਲ ਭਾਜੀ। ਤੇ ਆਲੂ ਜੀ ਆਪਾਂ ਨੇ ਬੋਇਲ ਕਰ ਲਏ, ਨਮਕ ਹਲਦੀ ਪਾ ਕੇ ਆਲੂ ਬੋਇਲ ਕਰਕੇ ਪਾਵਾਂਗੇ। ਇੱਧਰ ਆਪਾਂ ਨੇ ਲਿਆ ਜੀ ਲਸਣ, ਬਰੀਕ ਬਰੀਕ ਕੱਟ ਲਿਆ, ਪਿਆਜ਼ ਲਏ ਨੇ ਜੀ ਤੇ ਟਮਾਟਰ ਲਿਆ। ਇੱਧਰ ਆਪਾਂ ਨੇ ਕੜਾਹੀ ਦੇ ਵਿੱਚ ਵੱਡੇ ਦੋ ਚਮਚ ਸਰ੍ਹੋਂ ਦਾ ਤੇਲ ਰੱਖਿਆ ਗਰਮ ਹੋਣ ਵਾਸਤੇ, ਤੇ ਆਪਾਂ ਬਣਾਉਣ ਲੱਗੇ ਹਾਂ ਜੀ ਇਹਦੀ ਭੁਰਜੀ।
ਜੀਰੇ ਦੇ ਨਾਲ ਲਸਣ ਪਾ ਦੇਣਾ।
ਠੀਕ ਆ, ਆਪਾਂ ਐਡ ਕਰ ਦਾਂਗੇ ਜੀ ਲਸਣ, ਨਾਲੇ ਆਪਾਂ ਪਾ ਲਿਆ ਜੀਰਾ। ਨਾਲੇ ਆਪਾਂ ਜੀ ਪਿਆਜ਼ ਪਾ ਦਾਂਗੇ ਕੱਟੇ ਹੋਏ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਲਸਣ ਨੂੰ ਤੇ ਪਿਆਜ਼ ਨੂੰ ਪਕਾ ਲਾਂਗੇ। ਲਗਾਤਾਰ ਹਿਲਾਉਂਦੇ ਹੋਏ ਆਪਾਂ ਜੀ ਲਸਣ ਪਿਆਜ਼ ਨੂੰ ਪਕਾ ਲਾਂਗੇ। ਇਹ ਆਪਾਂ ਜੀ ਸਹੰਜਣੇ ਦੇ ਜਿਹੜੇ ਪੱਤੇ ਨੇ, ਇਹਨਾਂ ਨੂੰ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਵੀ ਲੈ ਸਕਦੇ ਹਾਂ ਜੀ। ਇਹ ਵੀ ਪੇਟ ਦੀਆਂ ਬਿਮਾਰੀਆਂ ਲਈ ਵੀ ਠੀਕ ਆ, ਤੇ ਬਾਕੀ ਇਹਦੀਆਂ ਫਲੀਆਂ ਦੀ ਸਬਜ਼ੀ ਵੀ ਬਹੁਤ ਵਧੀਆ ਬਣਦੀ ਹੈ ਜੀ। ਤੇ ਆਪਾਂ ਬਣਾ ਰਹੇ ਹਾਂ ਇਹਦੇ ਫੁੱਲਾਂ ਦੀ ਭੁਰਜੀ। ਲੋ ਜੀ, ਹੈਗੇ ਨੇ ਆਪਣੇ ਸਹੰਜਣੇ ਦੇ ਫੁੱਲ। ਆਲੂ ਜੀ ਆਪਾਂ ਹਮੇਸ਼ਾ ਬੋਇਲ ਕਰਕੇ ਹੀ ਪਾਉਂਦੇ ਆ, ਕੱਚੇ ਆਲੂ ਆਪਾਂ ਘੱਟੇ ਪਾਉਂਦੇ ਆ ਜੀ ਸਬਜ਼ੀ ਦੇ ਵਿੱਚ। ਨਾਲ ਦੀ ਨਾਲ ਆਪਣਾ ਜੀ ਤੜਕਾ ਵੀ ਹੋ ਰਿਹਾ ਤਿਆਰ। ਹੁਣ ਆਪਾਂ ਜੀ ਲਾਲ ਟਮਾਟਰ ਐਡ ਕਰ ਦਾਂਗੇ। ਆਪਾਂ ਜੀ ਐਡ ਕਰ ਰਹੇ ਹਾਂ ਹਲਦੀ। ਹੁਣ ਆਪਾਂ ਐਡ ਕਰ ਰਹੇ ਹਾਂ ਜੀ ਨਮਕ।
ਹੁਣ ਆਪਾਂ ਐਡ ਕਰ ਰਹੇ ਹਾਂ ਜੀ ਲਾਲ ਮਿਰਚ। ਬਾਕੀ ਨਮਕ ਆਪਾਂ ਥੋੜ੍ਹਾ ਹੀ ਪਾਇਆ, ਨਮਕ ਆਪਾਂ ਨੇ ਆਲੂਆਂ 'ਚ ਵੀ ਪਾਇਆ ਹੈ ਜੀ ਜਦੋਂ ਆਲੂ ਬੋਇਲ ਕੀਤੇ ਸੀ। ਥੋੜ੍ਹੀ ਜਿਹੀ ਆਪਾਂ ਜੀ ਕਸੂਰੀ ਮੇਥੀ ਵੀ ਐਡ ਕਰਤੀ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਜੀ ਹਿੰਗ ਪਾਵਾਂਗੇ। ਸਾਰੇ ਮਸਾਲਿਆਂ ਨੂੰ ਆਪਾਂ ਸਾਰੇ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਰਲਾ ਲਿਆ ਜੀ। ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਇਹਨੂੰ ਮਿਕਸ। ਥੋੜ੍ਹਾ ਜਿਹਾ ਆਪਾਂ ਕੀਤਾ ਜੀ ਪਾਣੀ ਐਡ।
ਮੈਂ ਤੇ ਕਰਨ ਨੇ ਜਿੱਦਣੇ ਹਰਜਿੰਦਰ ਹੋਣੀ ਆਏ ਹੋਏ ਸੀ।
ਆਪਾਂ ਜੀ ਢੱਕ ਕੇ ਤੜਕੇ ਨੂੰ ਇੱਕ ਡੇਢ ਮਿੰਟ ਲਈ ਪਕਾ ਲਿਆ ਸੀਗਾ। ਹੁਣ ਆਪਾਂ ਜੀ ਇਹਦੇ ਵਿੱਚ ਸਹਾਜਣੇ ਦੇ ਫੁੱਲ ਨੇ ਜੀ, ਪਾਲਕ ਆ, ਵਿੱਚ ਹੀ ਆਪਣੀ ਲਾਲ ਭਾਜੀ ਆ ਜੀ। ਆਪਾਂ ਸਾਰੀ ਨੂੰ ਜੀ ਮਸਾਲੇ ਦੇ ਵਿੱਚ ਐਡ ਕਰ ਦਾਂਗੇ। ਐਡ ਕਰਕੇ ਆਪਾਂ ਚੰਗੀ ਤਰ੍ਹਾਂ ਜੀ ਸਾਰੇ ਤੜਕੇ ਦੇ ਵਿੱਚ, ਸਾਰੇ ਮਸਾਲੇ ਦੇ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਕਰ ਦਾਂਗੇ ਮਿਕਸ। ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਹੁਣ ਆਪਾਂ ਜੀ ਇਹਦੇ ਵਿੱਚ ਬੋਇਲ ਕੀਤੇ ਹੋਏ ਆਲੂ ਐਡ ਕਰ ਦਾਂਗੇ। ਆਲੂਆਂ ਨੂੰ ਵੀ ਜੀ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਇਹਨਾਂ ਦੀ ਭੁਰਜੀ ਜੀ ਆਪਾਂ ਨੂੰ ਜ਼ਰੂਰ ਖਾਣੀ ਚਾਹੀਦੀ ਹੈ, ਆਪਣੇ ਲਈ ਬਹੁਤ ਜ਼ਿਆਦਾ ਗੁਣਕਾਰੀ ਹੈ ਜੀ। ਹੁਣ ਆਪਾਂ ਜੀ ਇਹਦੇ ਵਿੱਚ ਐਡ ਕਰ ਦਾਂਗੇ ਚੀਨੀ।
ਮੇਰੀ ਕਿਹੜਾ ਲੜਦੀ ਆ।
ਚੀਨੀ ਪਾ ਕੇ ਵੀ ਜੀ ਆਪਾਂ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਹੁਣ ਆਪਾਂ ਐਡ ਕਰ ਦਾਂਗੇ ਜੀ ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ। ਦੁੱਧ ਐਡ ਕਰਕੇ ਆਪਾਂ ਜੀ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਆਪਾਂ ਜਿਹਨੂੰ ਢੱਕ ਦਾਂਗੇ, ਢੱਕ ਕੇ ਪਕਾਵਾਂਗੇ ਤੇ ਵਿੱਚ ਵਿੱਚ ਸਬਜ਼ੀ ਨੂੰ ਆਪਾਂ ਨਾਲ ਦੀ ਨਾਲ ਜੀ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਇਹਨੂੰ ਥੋੜ੍ਹੀ ਥੋੜ੍ਹੀ ਮੈਸ਼ ਕਰ ਦਾਂਗੇ। ਦੇਖਿਓ ਇੰਨਾ ਡੁੱਲ੍ਹਾ। ਹਾਂਜੀ, ਆਪਣੀ ਜੀ ਸਹਾਜਣੇ ਦੇ ਫੁੱਲਾਂ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਜਿਹੜੇ ਭੈਣ ਭਰਾ ਆਪਾਂ ਨੂੰ ਜੀ ਡੇਲੀ ਹਰ ਰੋਜ਼ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਜੀ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਵਧੀਆ ਲੱਗਦਾ।